ਪੰਜਾਬ ਵਿੱਚ corporation ਆਂ ਦੀਆਂ ਚੋਣਾਂ ਹੋਈਆਂ, ਸਾਡੇ ਡੈਮੋਕ੍ਰੈਟਿਕ ਢਾਂਚੇ ਨੂੰ ਬਰਕਰਾਰ ਰੱਖਣ ਵਾਸਤੇ ਜ਼ਰੂਰੀ ਵੀ ਸਨ। ਪਰ ਦੁੱਖ ਦੀ ਗੱਲ ਇਹ ਰਹੀ, ਜਿਨ੍ਹਾਂ ਦਿਨਾਂ ਵਿੱਚ ਇਹ ਚੋਣਾਂ ਕੀਤੀਆਂ ਗਈਆਂ, ਇੱਕੀ ਦਸੰਬਰ ਇੱਕੀ ਦਸੰਬਰ ਤੋਂ ਸਤਾਈ ਦਸੰਬਰ ਤੱਕ ਪੂਰਾ ਪੰਜਾਬ ਇਸ ਨੂੰ ਸ਼ਹੀਦੀ ਦਿਹਾੜਿਆਂ ਵਜੋਂ ਮਨਾਉਂਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਦਾ। ਪੰਜਾਬ ਹੀ ਕਿਉਂ, ਪੂਰਾ ਦੇਸ਼ ਇਹਨਾਂ ਦਿਨਾਂ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਦਾ। ਫਿਰ ਵੀ ਇਹ ਚੋਣਾਂ ਹੋਈਆਂ, ਜੋ ਕਿ ਅੱਗੇ ਵੀ ਪਾਈਆਂ ਜਾ ਸਕਦੀਆਂ ਸਨ। ਹਫਤਾ ਪੰਦਰਾਂ ਦਿਨ, ਪੰਦਰਾਂ ਦਿਨ ਚਲੋ ਨਾ ਸਹੀ, ਹਫਤਾ ਕੀ ਸਹੀ, ਇਹਨਾਂ ਨੂੰ ਅੱਗੇ ਵੀ ਪਾਇਆ ਜਾ ਸਕਦਾ ਸੀ। ਸਾਰਿਆਂ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੈ, ਹਰ ਮਨੁੱਖ ਨੂੰ, ਕਿ ਇਹ ਸ਼ਹਾਦਤਾਂ ਧਰਮ ਨਿਰਪੱਖਤਾ ਵਾਸਤੇ ਦਿੱਤੀਆਂ ਗਈਆਂ ਸਨ, ਪੂਰੀ ਮਨੁੱਖਤਾ ਵਾਸਤੇ ਦਿੱਤੀਆਂ ਗਈਆਂ ਸਨ। ਹਰ ਮਨੁੱਖ ਕਿਸੇ ਨਾ ਕਿਸੇ ਧਰਮ ਨੂੰ ਤੇ ਜ਼ਰੂਰ ਮੰਨਦਾ ਹੈ। ਦੋ ਮਿੰਟ ਇਹ ਵੀ ਗੱਲ ਕਰਦੇ ਹਾਂ ਕਿ ਗੈਰ ਸਿੱਖ ਧਰਮਾਂ ਵੱਲ ਵੱਲੋਂ ਦਿੱਤੇ ਗਏ ਸਤਿਕਾਰ ਇਹਨਾਂ ਸ਼ਹਾਦਤ ਇਹਨਾਂ ਸ਼ਹਾਦਤਾਂ ਬਾਰੇ ਹਿੰਦੂ ਧਰਮ ਵਿੱਚੋਂ ਆਉਂਦੇ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਕਰੋੜਾਂ ਰੁਪਏ ਦਾ ਸੋਨਾ ਦੇ ਕੇ ਸਾਹਿਬਜ਼ਾਦਿਆਂ ਦੇ ਸਸਕਾਰ ਵਾਸਤੇ ਜਗ੍ਹਾ ਖਰੀਦੀ, ਅਤੇ ਨਵਾਬ ਸ਼ੇਰ ਖਾਨ ਜੀ, ਜੋ ਇੱਕ ਅੱਡ ਧਰਮ ਚੋਂ ਆਉਂਦੇ ਸਨ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਪਹਿਲਾਂ ਹੀ ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਖੈਰ, ਮੈਂ ਇਹ ਗੱਲ ਕਰ ਰਿਹਾ ਸੀ, ਜਦੋਂ ਉਮੀਦਵਾਰ ਜਿੱਤ ਜਾਂਦੇ ਨੇ, ਚੋਣਾਂ ਹੋਈਆਂ, ਕੋਈ ਨਾ ਕੋਈ ਤੇ ਜਿੱਤ ਹੀ ਜਾਏਗਾ, ਕਿਸੇ ਵੀ ਪਾਰਟੀ ਦਾ ਹੋਵੇ। ਜਦੋਂ ਉਮੀਦਵਾਰ ਜਿੱਤ ਜਾਂਦੇ ਹਨ, ਉਹ ਲੱਡੂਆਂ ਅਤੇ ਢੋਲ ਢਮੱਕਿਆਂ ਵਿੱਚ ਬਿਜ਼ੀ ਹੋ ਜਾਂਦੇ ਨੇ, ਜੋ ਕਿ ਇਹਨਾਂ ਸ਼ਹਾਦਤਾਂ ਨਾਲ ਬਿਲਕੁਲ ਮੇਲ ਨਹੀਂ ਖਾਂਦੇ। ਹੋਈਆਂ ਭੁੱਲਾਂ ਦੀ ਖਿਮਾ। ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਦਾਸ ਫੇਰ ਜ਼ਰੂਰ ਹਾਜ਼ਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।